ਅਭੀ ਓਏ।
Happy birthday to you, happy birthday to you.
Har Har Mahadev. ਲੈ ਯਾਰ। Gill Sahib.
Thank you, thank you ਭਾਜੀ, thank you.
ਚੱਲ ਤਾਂ ਤਾਂ।
Thank you ਭਾਜੀ, thank you, thank you Guru ji, thank you, thank you, thank you.
ਇਹ ਮੇਰੀ ਜਾਨ ਹੈਗੀ ਹੈ।
ਜੋ ਕਿ ਮੇਰੇ ਅੰਮ੍ਰਿਤਸਰ ਦੇ ਵੀ, ਹੋਰ ਵੀ ਵਿਚਾਰੇ ਦੂਰੋਂ, ਅਜਨਾਲਿਓ, ਜਲੰਧਰੋਂ, ਬਟਾਲੇ, ਕਿੰਨੇ ਵੀ ਮੇਰੇ ਵੀਰ ਆਏ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਸਾਰੇ ਮੇਰੇ ਇੱਥੋਂ ਦੇ ਅੰਮ੍ਰਿਤਸਰ ਦੇ ਭਰਾ ਜੋ ਮੇਰੇ ਫੈਮਿਲੀ ਮੈਂਬਰ ਨੇ, ਕੇਕਾਂ ਦੀ ਗਿਣਤੀ ਤੇ ਤੁਸੀਂ ਨਾ ਕਰੋ, ਮੈਂ ਦੱਸ ਨਹੀਂ ਸਕਦਾ ਕਿੰਨੇ ਕੇਕ ਕੱਟ ਚੁੱਕਾ। ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਆਪਣੇ ਭਰਾਵਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ। ਇਹ ਸਾਰੀ ਮੇਰੇ ਭੋਲੇ ਸ਼ੰਕਰ ਦੀ ਮਿਹਰ ਹੈ ਜੀ, ਉਹਨਾਂ ਦੀ ਇੱਕ ਅਪਾਰ ਕਿਰਪਾ ਵਾ, ਭੋਲੇਨਾਥ ਜੀ ਦੀ ਬਾਤ, ਉਹਨਾਂ ਦੀ ਸਦਾ ਕਿਰਪਾ ਪਰਮਾਤਮਾ ਸਾਡੇ ਤੇ ਬਣਾਈ ਰੱਖੇ ਤੇ ਸਾਡੇ ਸਾਰੇ ਭਰਾਵਾਂ ਦੇ ਜਿਨ੍ਹਾਂ ਨੇ ਆ ਕੇ ਮੈਨੂੰ ਮਾਣ ਬਖਸ਼ਿਆ, ਮੇਰੇ ਕੇਕ ਕਟਾਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ। ਕਿੰਨਾ ਵੀ ਧੰਨਵਾਦ ਕਰਾਂ ਓਨਾ ਹੀ ਘੱਟ ਵਾ। ਬਹੁਤ ਬਹੁਤ ਧੰਨਵਾਦ। ਮੈਂ ਇਹ ਤੇ ਸਾਰਿਆਂ ਨੂੰ ਪਤਾ ਜੀ, ਵਿਕਾਸ ਨੇ ਜੇ ਕੁਝ ਕੀਤਾ ਵਾ ਸੇਵਾ ਕਰਕੇ ਅਸਲ ਕਮਾਈ, ਸਹੀ ਤੁਹਾਡੀ ਗੱਲ, ਅਸਲ ਕਮਾਈ ਮੈਂ ਕਹਿੰਦਾ ਨਾ ਇਹ ਵਾ। ਦੁਨੀਆ ਕਹਿੰਦੀ ਵਿਕਾਸ ਨੇ ਖੱਟਿਆ, ਮੈਂ ਕਹਿੰਦਾ ਇਹ ਮੇਰੇ ਬਰਥਡੇ ਤੇ ਦੇਖੋ ਜੋ ਮੈਨੂੰ ਸਾਰੇ ਪਿਆਰ ਕਰਦੇ ਨੇ, ਜੋ ਮੈਂ ਲੋਕਾਂ ਦੇ ਕੰਮ, ਭਰਾਵਾਂ ਦੇ ਕੰਮ ਕੀਤੇ ਨੇ, ਕਿਉਂਕਿ ਆਪਾਂ ਉਹ ਲੋਕਾਂ ਵਾਂਗੂ ਇਹ ਠੱਗੀਆਂ ਠੋਰੀਆਂ ਵਾਲਾ ਕਦੀ ਕੰਮ ਨਹੀਂ ਕੀਤਾ। ਭਰਾਵਾਂ ਦੇ ਦਿਲ 'ਚ ਵਸੇ ਆ ਤੇ ਉਹ ਪਿਆਰ ਅੱਜ ਸਾਨੂੰ ਵੇਖਣ ਨੂੰ ਮਿਲਦਾ। ਬਹੁਤ ਬਹੁਤ ਧੰਨਵਾਦ ਜੀ।
Happy birthday.
Thank you ਭਾਜੀ, thank you.